Punjab Political Focus channel ਵਿੱਚ ਤੁਹਾਡਾ ਸਵਾਗਤ। ਮੈਂ ਹਾਂ Bikramjeet Singh, ਟੀ ਟਾਈਮ ਨਿਊਜ਼ ਲੈ ਕੇ ਹਾਜ਼ਰ ਹਾਂ। ਲੋਕ ਸਭਾ ਦੂਜੇ ਪੜਾਅ ਲਈ ਅੱਜ ਹੋਵੇਗੀ ਪੋਲਿੰਗ। ਕਾਂਗਰਸ ਨੇ ਹਰਿਆਣਾ 'ਚ ਅੱਠ ਉਮੀਦਵਾਰਾਂ ਦਾ ਕੀਤਾ ਐਲਾਨ। ਪਹਿਲੇ ਗੇੜ ਦੀਆਂ ਵੋਟਾਂ ਲਈ ਇੰਡੀਆ ਗੱਠਜੋੜ ਰਹੇ ਅੱਗੇ, ਇਹ ਬਿਆਨ ਹੈ ਭਗਵੰਤ ਮਾਨ ਵੱਲੋਂ। ਚੋਰ ਨਿਸ਼ਾਨੇ ਤੇ ਆਏ ਮੰਤਰੀ ਭੁੱਲਰ। ਇੰਦਰਾ ਦੀ ਸੰਪਤੀ ਬਚਾਉਣ ਲਈ ਰਾਜੀਵ ਗਾਂਧੀ ਨੇ ਖਤਮ ਕੀਤਾ ਸੀ ਟੈਕਸ, ਇਹ ਬਿਆਨ ਹੈ ਨਰਿੰਦਰ ਮੋਦੀ ਵੱਲੋਂ। ਬੇਅਦਬੀ ਮਾਮਲੇ 'ਚ ਜਸਟਿਸ ਜੋਰਾ ਸਿੰਘ ਨੇ ਘੇਰੀ ਸਰਕਾਰ। ਕਣਕ ਦੀ ਚੁਕਾਈ ਸ਼ੁਰੂ ਨਾ ਹੋਣ ਤੇ ਸੰਘਰਸ਼ ਵਿੱਢਾਂਗੇ, ਇਹ ਬਿਆਨ ਹੈ ਸੁਖਬੀਰ ਬਾਦਲ ਵੱਲੋਂ। ਮੁੱਖ ਮੰਤਰੀ ਦੀ ਪੱਟੀ 'ਚ ਅੱਜ ਹੋਵੇਗੀ ਰੈਲੀ। ਡਾਕਟਰ ਗਾਂਧੀ ਵਿਰੁੱਧ ਨਰਮ ਪਈਆਂ ਕਾਂਗਰਸੀ ਟਕਸਾਲੀ ਸੁਰਾਂ। ਸਿਆਸੀ ਲਾਹਾ ਲੈਣ ਲਈ ਅਕਾਲੀ ਦਲ ਗੁੰਮਰਾਹ ਕਰ ਰਿਹਾ, ਇਹ ਬਿਆਨ ਹੈ ਮਹਾਰਾਣੀ ਪਰਨੀਤ ਕੌਰ ਵੱਲੋਂ। ਭਗਵੰਤ ਮਾਨ ਨੇ ਕਿਸਾਨੀ ਮਸਲੇ ਵਿੱਚ ਚੰਗਾ ਰੋਲ ਨਹੀਂ ਨਿਭਾਇਆ, ਇਹ ਬਿਆਨ ਹੈ ਸੁਨੀਲ ਜਾਖੜ ਵੱਲੋਂ। ਬਾਦਲ ਟੌਹੜਾ ਪਰਿਵਾਰ ਵਿੱਚ ਤਣਾਅ ਬਰਕਰਾਰ, ਅੱਜ ਮੁੜ ਬਦਲੇਗਾ ਮੌਸਮ ਦਾ ਮਿਜ਼ਾਜ। ਹਰਿਆਣਾ 'ਚ ਵੋਟਰਾਂ ਨੂੰ ਵਿਆਹ ਵਾਂਗ ਵੰਡੇ ਜਾਣਗੇ ਸੱਦਾ ਪੱਤਰ। ਸ਼ੰਭੂ ਰੇਲਵੇ ਟਰੈਕ ਤੇ ਕਿਸਾਨਾਂ ਦਾ ਸੰਘਰਸ਼ ਜਾਰੀ। ਚੋਣ ਜ਼ਾਬਤੇ ਦੌਰਾਨ 321 ਕਰੋੜ ਰੁਪਏ ਨਸ਼ੀਲੇ ਪਦਾਰਥ ਬਰਾਮਦ। ਹੇਮਕੁੰਟ ਯਾਤਰਾ ਲਈ ਉੱਤਰਾਖੰਡ ਦੇ ਰਾਜਪਾਲ ਨੂੰ ਸ਼ੁਰੂਆਤੀ ਸਮਾਗਮ ਵਿੱਚ ਸ਼ਾਮਲ ਹੋਣ ਦਾ ਸੱਦਾ। ਕੈਨੇਡਾ ਵਿਜ਼ਟਰ ਤੇ ਆਉਣ ਵਾਲੇ ਵਾਪਸ ਆਉਣ ਤੋਂ ਇਨਕਾਰੀ। ਅਮਰੀਕਾ ਵੱਲੋਂ ਯੂਕਰੇਨ ਨੂੰ ਹਥਿਆਰਾਂ ਦੀ ਸਪਲਾਈ ਸ਼ੁਰੂ। ਭਾਰਤ ਚੀਨ ਸਰਹੱਦ ਤੇ ਹਾਲਾਤ ਸਥਿਰ ਹੋਣ ਦਾ ਦਾਅਵਾ। ਭਾਜਪਾ ਨਾਲ ਰਲੇ ਹੋਏ ਹਨ ਚਰਨਜੀਤ ਸਿੰਘ ਚੰਨੀ, ਇਹ ਬਿਆਨ ਹੈ ਮੀਤ ਹੇਅਰ ਵੱਲੋਂ। ਆਪ ਨੇ ਸੂਬੇ ਸਿਰ 60,000 ਦਾ ਕਰਜ਼ਾ ਚੜ੍ਹਾਇਆ, ਇਹ ਬਿਆਨ ਦਿੱਤਾ ਹੈ ਸੁਖਪਾਲ ਸਿੰਘ ਖਹਿਰਾ ਵੱਲੋਂ। ਸੰਵਿਧਾਨ ਅਤੇ ਲੋਕਤੰਤਰ ਬਚਾਉਣ ਲਈ ਲੋਕ ਵੋਟ ਪਾਉਣ, ਇਹ ਬਿਆਨ ਹੈ ਰਾਹੁਲ ਗਾਂਧੀ ਵੱਲੋਂ। ਸੋ ਇਹ ਸਨ ਅੱਜ ਦੀਆਂ ਮੁੱਖ ਖਬਰਾਂ। ਦੇਸ਼ ਭਰ ਦੇ ਵਿੱਚ ਦੂਜਾ ਜਿਹੜਾ ਪੜਾਅ ਹੈ ਲੋਕ ਸਭਾ ਚੋਣਾਂ ਦਾ, ਉਹ ਅੱਜ VOTING ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਸੋ ਅੱਜ ਜਿਹੜੇ ਨੇ 13 ਰਾਜਾਂ ਦੇ ਵਿੱਚ 89, 89 ਸੀਟਾਂ ਤੇ ਅੱਜ ਉਮੀਦਵਾਰਾਂ ਦੀ ਜਿਹੜੀ ਕਿਸਮਤ ਹੈ ਉਹ EVM ਦੇ ਵਿੱਚ ਬੰਦ ਹੋ ਜਾਵੇਗੀ। ਇਹਦੇ ਵਿੱਚ ਰਾਹੁਲ ਗਾਂਧੀ ਤੇ ਫਿਲਮੀ ਐਕਟਰ ਹੇਮਾ ਮਾਲਿਨੀ, ਜੋ ਕਿ ਮਥੁਰਾ ਤੋਂ ਟਿਕਟ ਲੜ ਰਹੇ ਨੇ, ਉਹਨਾਂ ਦੀ ਵੀ ਕਿਸਮਤ ਅੱਜ EVM ਦੇ ਵਿੱਚ ਬੰਦ ਹੋਵੇਗੀ। ਸੋ ਅੱਜ ਜਿਹੜਾ ਇਲੈਕਸ਼ਨ ਹੋਣ ਜਾ ਰਿਹਾ ਹੈ, 1200 ਜਿਹੜੇ 6 ਉਮੀਦਵਾਰ ਨੇ ਵੱਖ-ਵੱਖ ਪਾਰਟੀਆਂ ਦੇ, ਚਾਹੇ ਆਜ਼ਾਦ ਉਮੀਦਵਾਰ ਨੇ, ਖੇਤਰੀ ਪਾਰਟੀਆਂ ਦੇ ਉਮੀਦਵਾਰ ਨੇ, ਉਹਨਾਂ ਨੇ ਚੋਣ ਮੈਦਾਨ ਦੇ ਵਿੱਚ ਆਪਣਾ ਚੋਣ ਪ੍ਰਚਾਰ ਕੀਤਾ ਸੀ। ਸੋ ਅੱਜ ਉਹਨਾਂ ਦੇ ਇਮਤਿਹਾਨ ਦੀ ਜਿਹੜੀ ਘੜੀ ਹੈ, ਸੋ ਪੂਰੇ ਦੇਸ਼ ਦੇ ਵਿੱਚ ਇਹਨਾਂ ਚੋਣਾਂ ਨੂੰ ਬੜੀ ਸੁਰੱਖਿਆ ਦੇ ਨਾਲ ਚੋਣ ਕਮਿਸ਼ਨ ਵੱਲੋਂ ਤੇ ਬੜੀ ਦੇਖ ਰੇਖ ਹੇਠ ਦੇ ਨਾਲ ਇਹ ਜਿਹੜੀਆਂ ਚੋਣਾਂ ਨੇ ਕਰਵਾਈ ਜਾ ਰਹੀਆਂ ਨੇ। ਪਹਿਲਾ ਜਿਹੜਾ ਪੜਾਅ ਹੋਇਆ ਸੀ, ਉਸ ਦੇ ਵਿੱਚ 102 ਉਮੀਦਵਾਰਾਂ ਦੀ ਜਿਹੜੀ ਕਿਸਮਤ ਹੈ EVM ਦੇ ਵਿੱਚ ਬੰਦ ਹੋਈ ਹੈ। ਸੋ ਅਗਲੇ ਜਿਹੜੇ ਸਟੈਪ ਨੇ ਲਗਾਤਾਰ ਜਾਰੀ ਰਹਿਣਗੇ, ਜਿੱਦਾਂ ਕਿ ਚੋਣ ਕਮਿਸ਼ਨ ਨੇ ਜਿਹੜੇ ਜਿਹੜੇ ਸਟੈਪ ਦਿੰਦੇ ਨੇ। ਤੇ ਲਾਸਟ 4 ਜੂਨ ਨੂੰ ਦੇਸ਼ ਭਰ ਦੇ ਜਿਹੜੇ ਨਤੀਜੇ ਨੇ, ਜਿਹੜੀ ਅਗਲੀ ਸਾਡੀ ਦੇਸ਼ ਦੀ ਜਿਹੜੀ ਸਰਕਾਰ ਬਣਨੀ ਹੈ, ਸੋ ਲੋਕਤੰਤਰ ਦੀ ਜਿਹੜੀ ਆਵਾਜ਼ ਹੈ ਉਹ ਵੀ ਸਾਡੇ ਸਾਹਮਣੇ ਆਵੇਗੀ। ਉਧਰ ਭਗਵੰਤ ਮਾਨ ਨੇ ਕਿਹਾ ਵੀ ਇੰਡੀਆ ਜਿਹੜਾ ਗੱਠਜੋੜ ਹੈ, ਪਹਿਲੇ ਰਾਉਂਡ ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ ਨੇ ਉਹਦੇ ਵਿੱਚ ਇੰਡੀਆ ਗੱਠਜੋੜ ਅੱਗੇ ਰਿਹਾ ਤੇ ਖਾਸ ਕਰਕੇ ਤਾਨਾ ਸ਼ਾਹੀ ਰਵੱਈਆ ਵਰਤਣ ਵਾਲੀ ਜਿਹੜੀ ਬੀਜੇਪੀ ਹੈ, ਉਹ ਕਿਤੇ ਨਾ ਕਿਤੇ ਪਹਿਲੇ ਰਾਊਂਡ ਦੇ ਵਿੱਚ ਵੀ ਪਛੜਦੀ ਨਜ਼ਰ ਆ ਰਹੀ ਹੈ। ਉਧਰੋਂ ਪਟਿਆਲਾ ਦੇ ਵਿੱਚ ਧਰਮਵੀਰ ਗਾਂਧੀ ਦੇ ਹੱਕ ਦੇ ਵਿੱਚ ਕੱਲ੍ਹ ਜਿਹੜੇ ਬਾਗੀ ਸੁਰ ਸਨ, ਬਾਗੀ ਸੁਰਾਂ ਦੇ ਵਿੱਚ ਹਰਦਿਆਲ ਕੰਬੋਜ ਸਨ, ਲਾਲ ਸਿੰਘ ਸੀ, ਰਜਿੰਦਰ ਸਿੰਘ ਸੀ, ਹੋਰ ਬਹੁਤ ਸਾਰੇ ਸੀਨੀਅਰ ਕਾਂਗਰਸੀ ਆਗੂ ਸਨ। ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਇੱਕ ਮਹਾਰਾਣੀ ਕਲੱਬ ਦੇ ਵਿੱਚ ਇੱਕ ਬੈਠਕ ਕੀਤੀ ਗਈ। ਸਭ ਤੋਂ ਪਹਿਲਾਂ ਵੜਿੰਗ ਨੇ ਕਿਹਾ ਵੀ ਜਿਹੜੇ ਕਾਂਗਰਸੀ ਸ਼ੁਰੂ ਤੋਂ ਝੰਡਾ ਚੁੱਕ ਕੇ ਚੱਲਦੇ ਰਹੇ ਨੇ ਪਟਿਆਲਾ ਦੇ ਵਿੱਚ ਤੇ ਲੰਬੇ ਸਮਾਂ ਉਹਨਾਂ ਨੇ ਕਾਂਗਰਸ ਲਈ ਕੰਮ ਕੀਤਾ ਹੈ, ਜ਼ਿੰਮੇਵਾਰੀਆਂ ਨਿਭਾਈਆਂ ਨੇ, ਵਚਨਬੱਧਤਾ ਨਿਭਾਈ ਹੈ, ਕਾਂਗਰਸ ਨੂੰ ਮਜ਼ਬੂਤ ਕੀਤਾ, ਉੱਥੇ ਕਈ ਤਰ੍ਹਾਂ ਦੇ ਵਿਰੋਧੀਆਂ ਦੇ ਸੰਤਾਪ ਵੀ ਉਹਨਾਂ ਨੇ ਝੱਲੇ ਨੇ। ਸੋ ਕੱਲ੍ਹ ਧਰਮਵੀਰ ਗਾਂਧੀ ਨੇ ਵੀ ਕਿਹਾ ਵੀ ਲੋਕਤੰਤਰ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਜਿਹੜੀ ਮੋਦੀ ਸਰਕਾਰ ਹੈ, ਕਾਰਪੋਰੇਟ ਘਰਾਣਿਆਂ ਦੀ ਕਠਪੁਤਲੀ ਬਣ ਚੁੱਕੀ ਹੈ। ਹੁਣ ਇਹ ਜਿਹੜੀਆਂ ਚੋਣਾਂ ਨੇ, ਲੋਕਾਂ ਨੂੰ ਮੌਕਾ ਹੈ, ਜੇਕਰ ਲੋਕਾਂ ਨੇ ਮੌਕਾ ਗਵਾ ਲਿਆ ਤੇ ਅਗਲੀ ਵਾਰ ਲੋਕ ਤਾਨਾਸ਼ਾਹੀ ਜਿਹੜਾ ਹੈਗਾ ਤੰਤਰ ਦੇ ਵਿੱਚ ਆਪਣਾ ਸਾਹ ਲੈਣਗੇ। ਸੋ ਇਸੇ ਤਰ੍ਹਾਂ ਹੀ ਸਾਰੇ ਲੀਡਰਾਂ ਨੇ ਇਹ ਗੱਲ ਕਹੀ, ਚਾਹੇ ਉਹ ਬ੍ਰਹਮ ਮਹਿੰਦਰਾ ਸਨ, ਚਾਹੇ ਉਹ ਲਾਲ ਸਿੰਘ ਸੀ, ਰਜਿੰਦਰ ਸਿੰਘ ਸੀ, ਮਦਨ ਲਾਲ ਜਲਾਲਪੁਰ ਸੀ, ਕਾਕਾ ਰਣਦੀਪ ਸੀ, ਗੁਰਸ਼ਰਨ ਕੌਰ ਰੰਧਾਵਾ ਸਨ, ਹਰਿੰਦਰਪਾਲ ਸਿੰਘ ਹੈਰੀਮਾਨ ਸੀ, ਦੀਪਿੰਦਰ ਸਿੰਘ ਢਿੱਲੋਂ, ਸਾਰਿਆਂ ਨੇ ਗੱਲਬਾਤ ਦੇ ਵਿੱਚ ਕਿਹਾ ਵੀ ਅਸੀਂ ਕਾਂਗਰਸੀ ਹਾਂ ਤੇ ਕਾਂਗਰਸ ਦੇ ਨਾਲ ਹੀ ਖੜ੍ਹੇ ਹਾਂ ਤੇ ਜਦ ਤੱਕ ਕਾਂਗਰਸ ਤੇ ਕਿਤੇ ਨਾ ਕਿਤੇ ਕੋਈ ਮੁਸੀਬਤਾਂ ਬਿਪਤਾ ਆਈਆਂ ਨੇ, ਅਸੀਂ ਸਾਰੇ ਰਲ ਕੇ ਇੱਕ ਪਲੇਟਫਾਰਮ ਤੇ ਜਿਹੜੀ ਲੜਾਈ ਉਹ ਲੜੀ ਹੈ। ਇਸੇ ਹੀ ਤਰ੍ਹਾਂ ਸ਼ੰਭੂ ਟਰੈਕ ਦੇ ਉੱਪਰ ਜਿਹੜੇ ਕਿਸਾਨ ਨੇ, ਲਗਾਤਾਰ ਉਹਨਾਂ ਦਾ ਧਰਨਾ ਜਾਰੀ ਹੈ। ਕਿਸਾਨ ਆਗੂ ਪੰਧੇਰ ਨੇ ਕਿਹਾ 100 ਦਿਨ ਪੂਰੇ ਹੋਣ ਤੋਂ ਬਾਅਦ ਇੱਕ ਅਸੀਂ ਵੱਡਾ ਸਮਾਗਮ ਇੱਥੇ ਰੱਖਾਂਗੇ ਤੇ ਦੇਸ਼ ਭਰ ਦੇ ਵਿੱਚ ਜਿਹੜੇ ਕਿਸਾਨ ਇੱਥੇ ਆਉਣਗੇ। ਨਾਲ ਹੀ ਜਿਹੜਾ ਚੋਣ ਪ੍ਰਚਾਰ ਚੱਲ ਰਿਹਾ, ਜਿੱਥੇ ਜਿੱਥੇ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਦਾ ਵਿਰੋਧ ਭਾਸ਼ ਹੁੰਦਾ ਵੀ ਨਜ਼ਰ ਆ ਰਿਹਾ ਤੇ ਉਹ ਪਟਿਆਲਾ, ਸੰਗਰੂਰ, ਬਠਿੰਡਾ ਜਿਹੜੀਆਂ ਹੌਟ ਸੀਟਾਂ ਬਣੀਆਂ ਹੋਈਆਂ ਨੇ, ਕਿਤੇ ਨਾ ਕਿਤੇ ਜਿਹੜੇ ਪੇਚ ਫਸੇ ਨਜ਼ਰ ਆ ਰਹੇ ਨੇ। ਬਹੁਤ ਸਾਰੇ ਜਿਹੜੇ ਪਰਿਵਾਰਾਂ ਦਾ ਜਿਹੜਾ ਭਵਿੱਖ ਹੈ ਉਹ ਦਾਅ ਤੇ ਲੱਗ ਗਿਆ, ਕਿਉਂਕਿ 2022 ਦੀਆਂ ਚੋਣਾਂ ਤੋਂ ਬਾਅਦ ਹਰ ਜਿਹੜਾ ਪਰਿਵਾਰ ਹੈ ਇਸ ਲੋਕ ਸਭਾ ਚੋਣਾਂ ਦੇ ਜ਼ਰੀਏ 2027 ਦਾ ਜਿਹੜਾ ਅਗਲਾ ਆਪਣਾ ਧਰਾਤਲ ਹੈ ਉਸ ਨੂੰ ਵੀ ਵਾਚ ਕਰ ਰਿਹਾ ਹੈ। Bikramjeet Singh ਦੀ ਰਿਪੋਰਟ ਪਟਿਆਲਾ ਤੋਂ।